ਵਿਜੀਲੈਂਸ ਨੇ ਫੜਿਆ ਨਕਲੀ ਹਿੰਦੂ ਨੇਤਾ। ਸਾਬਕਾ ਸਰਪੰਚ ਤੋਂ ਲਈ 2,50,000 ਦੀ ਰਿਸ਼ਵਤ। ਵਿਜੀਲੈਂਸ ਨੇ ਅੱਜ ਪਟਿਆਲਾ 'ਚ ਵੱਡੀ ਕਾਰਵਾਈ ਕਰਦੇ ਹੋਏ ਆਪਣੇ ਆਪ ਨੂੰ ਹਿੰਦੂ ਨੇਤਾ ਅਤੇ ਅਕਾਲੀ ਦਲ ਦਾ ਵਰਕਰ ਦੱਸਣ ਵਾਲੇ ਦੋਸ਼ੀ ਸਾਹਿਲ ਗੋਇਲ ਨੂੰ ਉਸਦੇ ਸਾਥੀ ਸਮੇਤ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ। ਦੱਸ ਦੇਈਏ ਕਿ ਸਾਲ 2018 ਦੇ ਇਸ ਮਾਮਲੇ 'ਚ ਜਦੋਂ ਪਟਿਆਲਾ ਜ਼ਿਲ੍ਹੇ 'ਚ ਸਾਬਕਾ ਸਰਪੰਚ ਖਿਲਾਫ ਫੰਡ ਧੋਖਾਧੜੀ ਦੇ ਮਾਮਲੇ 'ਚ ਵਿਜੀਲੈਂਸ ਦੀ ਕਾਰਵਾਈ ਚੱਲ ਰਹੀ ਹੈ, ਤਾਂ ਇਸ ਮਾਮਲੇ 'ਚ ਉਕਤ ਦੋਵੇਂ ਦੋਸ਼ੀ ਸਾਬਕਾ ਸਰਪੰਚ ਦੇ ਬੇਟੇ ਨੂੰ ਮਿਲੇ ਨੇ। ਇਹਨਾਂ ਦੋਵਾਂ ਮੁਲਜ਼ਮਾਂ ਨੇ ਸਾਬਕਾ ਸਰਪੰਚ ਦੇ ਲੜਕੇ ਤੋਂ ਉਸ ਦੀ ਮਾਂ ਦਾ ਨਾਂ ਜਾਂਚ 'ਚੋਂ ਹਟਾਉਣ ਲਈ 2.5 ਲੱਖ ਰੁਪਏ ਦੀ ਮੰਗ ਕੀਤੀ ਸੀ ਅਤੇ ਫਿਰੌਤੀ ਵੀ ਮੰਗੀ ਸੀ, ਤਾਂ 2.5 ਲੱਖ ਰੁਪਏ ਦੀ ਰਿਸ਼ਵਤ ਲੈ ਲਈ। ਜਦੋਂ ਰਕਮ ਨਹੀਂ ਕਢਵਾਈ ਗਈ ਤਾਂ ਉਸਨੇ ਪੈਸੇ ਵਾਪਸ ਮੰਗੇ, ਪਰ ਫਿਰ ਇਹਨਾਂ ਦੋਨਾਂ ਮੁਲਜ਼ਮਾਂ ਨੇ ਉਸ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਉਸਦੇ ਫੋਨ ਚੁੱਕਣੇ ਬੰਦ ਕਰ ਦਿੱਤੇ। ਵਿਜੀਲੈਂਸ ਬਿਊਰੋ ਨੇ ਇਹਨਾਂ ਦੋਵਾਂ ਮੁਲਜ਼ਮਾਂ ਨੂੰ ਅੱਜ ਪਟਿਆਲਾ ਤੋਂ ਗ੍ਰਿਫਤਾਰ ਕੀਤਾ ਹੈ। ਸ਼ਿਕਾਇਤਕਰਤਾ ਦੇ ਬਿਆਨ ਅਤੇ ਠੋਸ ਸਬੂਤ ਵੀ ਸਾਹਮਣੇ ਆਏ ਨੇ। ਸਾਰਾ ਕੀ ਹੈ ਮਾਮਲਾ, ਸੁਣੋ ਪੂਰੀ ਖਬਰ।
ਹਾਂਜੀ ਪ੍ਰਧਾਨ ਜੀ, ਇੱਕ ਮਾਮਲਾ ਸਾਹਮਣੇ ਆਇਆ ਜਿਹਦੇ ਵਿੱਚ ਇੱਕ ਸ਼ਿਵ ਸੈਨਾ ਦਾ ਆਗੂ ਕਹਿ ਕੇ ਕਹਿੰਦੇ ਪੈਸੇ ਠੱਗੇ ਗਏ ਆ। ਕੀ ਇਸ ਬਾਰੇ ਕਹੋਗੇ ਤੁਸੀਂ?
ਮੈਨੂੰ ਵੀ ਪਤਾ ਲੱਗਿਆ ਕਿ ਇੱਕ ਸਾਹਿਲ ਗੋਇਲ ਦਾ ਨਾਂ ਦਾ ਬੰਦਾ ਪਟਿਆਲੇ ਤੋਂ, ਜਿਸ ਨੇ ਕਹਿੰਦਾ ਕੋਈ ਠੱਗੀ ਮਾਰੀ ਆ ਕਹਿੰਦਾ ਕਿਸੇ ਗਰੀਬ ਬੰਦਿਆਂ ਦੇ ਨਾਲ। ਮੈਂ ਇਹ ਗੱਲ ਬੜੀ ਕਲੀਅਰ ਕਰ ਦੇਣਾ ਚਾਹੁੰਦਾ ਕਿ ਸ਼ਿਵ ਸੈਨਾ ਦੇ ਨਾਲ ਉਸਦਾ ਕੋਈ ਲੈਣਾ ਦੇਣਾ ਨਹੀਂ, ਨਾ ਉਹਦੇ ਕੋਲ ਕੋਈ ਸ਼ਿਵ ਸੈਨਾ ਦੀ ਕਦੇ ਮੈਂਬਰਸ਼ਿਪ ਰਹੀ ਹੈ। ਅਗਰ ਉਹਨੇ ਸ਼ਿਵ ਸੈਨਾ ਦਾ ਨਾਮ ਲਿਆ ਤਾਂ ਬਹੁਤ ਮਾੜੀ ਗੱਲ ਹੈ ਕਿ ਸ਼ਿਵ ਸੈਨਾ ਦੇ ਨਾਂ 'ਤੇ ਕਿਸੇ ਨੂੰ ਧਮਕਾ ਕੇ ਕਿਸੇ ਨਾਲ ਠੱਗੀ ਮਾਰਨਾ, ਕਿਸ ਤੋਂ ਪੈਸੇ ਲੈਣਾ, ਇਹ ਸ਼ਿਵ ਸੈਨਾ ਦਾ ਕੰਮ ਨਹੀਂ ਹੈ। ਸ਼ਿਵ ਸੈਨਾ ਦਾ ਕੰਮ ਤਾਂ ਲੋਕਾਂ ਨੂੰ ਇਨਸਾਫ ਦਿਵਾਉਣਾ, ਲੋਕਾਂ ਦੇ ਪੈਸੇ ਦਿਵਾਉਣਾ।
ਪਿੱਛੇ ਪੋਸਟਾਂ ਪਾਈਆਂ ਗਈਆਂ ਕਿ ਉਹਨੇ ਆਪਣਾ ਸ਼ਿਵ ਸੈਨਾ ਨਾਮ ਰੱਖਿਆ, ਉਹ ਸ਼ਿਵ ਸੈਨਾ ਕਿਹੜੀ ਹੈ ਫਿਰ?
ਇਹ ਪਿੱਛੇ ਜੇ ਸੰਜੀਵ ਧਨੌਲੀ ਗਰੁੱਪ ਦੇ ਨਾਲ ਕਹਿੰਦਾ ਜੁਆਇਨ ਹੋ ਗਿਆ ਸੀਗਾ ਥੋੜ੍ਹੇ ਦਿਨਾਂ ਲਈ, ਪਰ ਬੇਸਿਕਲੀ ਇਹ ਬੰਦਾ ਅਕਾਲੀ ਦਲ ਸੁਖਬੀਰ ਬਾਦਲ ਦੇ ਨਾਲ ਅਟੈਚ ਹੈ। ਪਹਿਲਾਂ ਰਖੜਾ ਸਾਹਿਬ ਦੇ ਨਾਲ ਕਾਫੀ ਦੇਰ ਅਟੈਚ ਰਿਹਾ ਇਹ, ਉਸ ਤੋਂ ਬਾਅਦ ਇਹ ਚੰਦੂ ਮਾਜਰਾ ਸਾਹਿਬ ਦੇ ਨਾਲ ਲਗਾਤਾਰ ਚੱਲ ਰਿਹਾ।
ਤੁਸੀਂ ਕੀ ਕਹਿਣਾ ਚਾਹੋਗੇ ਕਿ ਸ਼ਿਵ ਸੈਨਾ ਦਾ ਨਾਮ ਦੀ ਦੁਰਵਰਤੋਂ ਹੋਈ ਹੈ?
ਬਿਲਕੁਲ ਹੋਈ ਹੈ, ਸ਼ਿਵ ਸੈਨਾ ਦੇ ਨਾਂ ਦੀ ਦੁਰਵਰਤੋਂ ਕੀ ਹੋਈ ਹੈ। ਜੇ ਸਾਡੇ ਧਿਆਨ ਦੇ ਵਿੱਚ ਕਹਿੰਦਾ ਕੋਈ ਇਹੋ ਜਿਹੀ ਹੋਰ ਵੀ ਕਾਰਵਾਈ ਆਊਗੀ, ਜਿਹੜਾ ਕੋਈ ਸ਼ਿਵ ਸੈਨਾ ਦੇ ਨਾਂ ਦੀ ਗਲਤ ਵਰਤੋਂ ਕਰੂਗਾ, ਉਹਦੇ ਖਿਲਾਫ ਅਸੀਂ ਵੀ ਕਾਰਵਾਈ ਕਰਾਂਗੇ।
ਤੁਹਾਡੇ ਨਾਲ ਕਦੇ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਇਹਨੇ?
ਨਹੀਂ, ਜਾਣਦਾ ਸ਼ਹਿਰ ਹੈ ਇਹ, ਆਪਾਂ ਡਿਨਾਈ ਨਹੀਂ ਕਰਦੇ ਵੀ ਨਹੀਂ ਜਾਣਦਾ, ਜਾਣਦਾ ਸਾਨੂੰ ਕਹਿੰਦਾ, ਲੇਕਿਨ ਸ਼ਿਵ ਸੈਨਾ ਦੀ ਮੈਂਬਰਸ਼ਿਪ ਜਾਂ ਸ਼ਿਵ ਸੈਨਾ ਦਾ ਕੋਈ ਅਹੁਦਾ ਹੋਣਾ ਇਹਦੇ ਕੋਲੇ, ਉਹ ਨਹੀਂ ਹੈ, ਉਹ ਝੂਠ ਹੈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਗਸੀਰ ਹੈ ਜੀ।
ਇੱਧਰ ਦੇਖੋ, ਸਾਹਮਣੇ ਪਿੰਡ ਕਿਹੜਾ ਆਪਣਾ ਵੀ?
ਅਰਨੇਟੂ ਜੀ, ਅਰਨੇਟੂ।
ਤੁਸੀਂ ਕੀ ਹੋ ਉੱਥੇ ਦੇ?
ਮੈਂ ਸਰਪੰਚ ਦਾ ਬੇਟਾ ਜੀ ਉੱਥੇ ਅਰਨੇਟੂ ਤੋਂ, ਮੇਰੀ ਮਾਤਾ ਸਰਪੰਚ ਸੀ।
ਮਾਮਲਾ ਕੀ ਹੈ ਸਰ ਇਹ ਜਿਹੜਾ ਵਿਜੀਲੈਂਸ ਵਾਲਾ?
ਮਾਮਲਾ ਇਹ ਸੀ ਜੀ, ਸਾਡਾ ਨਾ ਇੱਕ ਪਿੰਡ ਅਰਨੇਟੂ ਤੋਂ ਮੇਰੇ ਸ਼ਰੀਕੇ ਚੋਂ ਮੁੰਡਾ ਮਾਮਚੰਦ ਹੈ ਜੀ, ਜਿਹਦੀ ਮੇਰੇ ਨਾਲ ਪੁਰਾਣੀ ਲਾਗ ਡਾਕ ਚੱਲਦੀ ਸੀ ਜੀ। ਉਹਨੇ ਸਾਡੀ ਰੰਜਿਸ਼ 'ਚ ਆ ਕੇ ਨਾ ਵਿਜੀਲੈਂਸ 'ਚ ਸਾਡੀ ਸ਼ਿਕਾਇਤ ਕਰਤੀ ਜੀ, ਤੇ ਮੈਂ ਉਸ ਮੈਟਰ ਦੇ ਵਿੱਚ ਵਿਜੀਲੈਂਸ ਦਫ਼ਤਰ ਆਇਆ ਸੀ। ਉੱਥੇ ਪਰਮਜੀਤ ਪੰਮਾ ਮੈਨੂੰ ਮਿਲਿਆ ਜੀ, ਕਹਿੰਦਾ ਸਾਡੀ ਅਫਸਰਾਂ ਨਾਲ ਵਧੀਆ ਜਾਣ ਪਛਾਣ, ਤੇਰਾ ਖਹਿੜਾ ਛੁਡਾ ਦਾਂਗੇ। ਮੈਂ ਫਿਰ ਉਹਨਾਂ ਨਾਲ ਗੱਲ ਕੀਤੀ, ਮੈਂ ਕੋਈ ਨਾ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ 2-3 ਦਿਨ ਬਾਅਦ ਫੋਨ ਕੀਤਾ, ਕਹਿੰਦਾ ਵੀ ਪੈਸੇ ਲੱਗਣਗੇ, ਪੈਸੇ ਲੈ ਆਓ ਤੇ ਮੈਂ ਕਰਵਾ ਦਿੰਦਾ। ਮੈਂ ਆਇਆ, ਬਿਨਾਂ ਪੈਸੇ ਲੈਣ ਤੋਂ ਆਇਆ ਸੀ ਉੱਥੇ। ਫਿਰ ਮੈਨੂੰ ਸਾਹਿਲ ਨੂੰ ਬੁਲਾਇਆ, ਸਾਹਿਲ ਨੂੰ ਮਿਲਾਇਆ ਤੇ ਕਹਿੰਦਾ ਤੇਰਾ ਕੰਮ ਹੋ ਜਾਏਗਾ, ਪੈਸੇ ਦੇ।
ਕਿੰਨੇ ਪੈਸੇ ਮੰਗੇ ਸੀ?
ਮੈਂ ਤੋਂ ਉਹਨਾਂ ਨੇ 2.5 ਲੱਖ ਰੁਪਏ ਮੰਗਿਆ ਸੀ।
ਤੇ ਲਿੱਤਾ ਵੀ ਹੈ ਕੁਝ?
ਮੈਂ 2.5 ਲੱਖ ਦੇ ਦਿੱਤਾ ਜੀ ਇਹਨਾਂ ਨੂੰ।
ਕਦੋਂ ਦਿੱਤਾ ਹੈ?
ਮੈਂ ਉਦੋਂ ਹੀ ਦੇ ਦਿੱਤਾ 18 2022 ਨੂੰ।
ਅੱਛਾ।
ਹਾਂ, 6ਵੇਂ ਮਹੀਨੇ ਦੀ 18 ਤਰੀਕ ਸ਼ਾਇਦ ਸੀ ਜੀ। ਤੇ
2022 18 ਤਰੀਕ ਦਾ ਤੇ ਮਾਮਲਾ ਹੁਣ ਸਾਹਮਣੇ ਆਇਆ ਹੈ।
ਇਹ ਨਾ ਫਿਰ ਮੈਨੂੰ ਕਹਿੰਦੇ ਕੋਈ ਨਹੀਂ, ਅਸੀਂ ਤੇਰੇ ਪੈਸੇ ਮੋੜ ਦਿੰਦੇ ਆ ਜੀ, ਮੋੜ ਦਿੰਦੇ ਆ ਜੀ। ਉਸ ਤੋਂ ਬਾਅਦ ਇਹ ਕੰਮ ਵੱਧਦਾ ਗਿਆ ਜੀ। ਮੈਂ ਇਹਨਾਂ ਦੇ ਘਰ ਵੀ ਆਉਂਦਾ ਰਿਹਾ ਜੀ ਵੀ ਮੈਨੂੰ ਪੈਸੇ ਦੇ ਦਿਓ, ਇਹਨਾਂ ਨੇ ਪੈਸੇ ਨਹੀਂ ਦਿੱਤੇ ਜੀ। ਹਾਰ ਕੇ ਮੈਂ ਐਂਟੀ ਕਰਪਸ਼ਨ ਤੇ ਇਹਨਾਂ ਦੀ ਸ਼ਿਕਾਇਤ ਕਰਤੀ ਜੀ। ਉਸ ਤੋਂ ਬਾਅਦ ਇਹਨਾਂ ਦੀ ਮੰਨ ਲਓ ਪਤਾ ਲੱਗ ਹੀ ਗਿਆ
ਕਿਸ ਗੱਲ ਦੇ ਇਹਨਾਂ ਨੇ ਪੈਸੇ ਮੰਗੇ ਸੀ? ਕਿਸ ਗੱਲ ਦੇ ਪੈਸੇ ਮੰਗੇ?
ਵੀ ਅਸੀਂ ਜਿਹੜਾ ਉਹ ਵਿਜੀਲੈਂਸ ਦਾ ਜਿਹੜਾ ਨਿਬੇੜ ਦਾਂਗੇ ਜੀ, ਕਹਿੰਦੇ ਸਾਡੀ ਅਫਸਰਾਂ ਨਾਲ ਵਧੀਆ ਹੈਗੀ ਆ। ਕੋਈ ਅਫਸਰ ਨਹੀਂ ਜਾਣਦਾ ਜੀ ਇਹਨਾਂ ਨੂੰ, ਇਹ ਫਲੋਟ ਕਰਦਾ ਜੀ ਆਪਣੇ ਆਪ।
ਨਹੀਂ, ਇਹ ਹੈ ਕੌਣ ਹੈ ਸਾਹਿਲ ਗੋਇਲ, ਹੈ ਕੌਣ ਹੈ ਇਹ?
ਕੀ ਤੁਹਾਡਾ ਮਾਮਲਾ ਹੈ ਕੀ?
ਸਾਹਿਲ ਗੋਇਲ ਮੈਂ ਇਹਨੂੰ ਜਾਣਦਾ ਨਹੀਂ, ਕਹਿੰਦਾ ਮੈਂ ਤਾਂ ਲੀਡਰ ਆ ਜੀ, ਵੱਡਾ ਲੀਡਰ ਬਣਦਾ ਅਕਾਲੀ ਦਲ ਦਾ ਜੀ।
ਕਿਹੜਾ ਕਿਹੜਾ ਲੀਡਰ ਕਹਿੰਦਾ ਸੀਗਾ?
ਇਹ ਤਾਂ ਕਦੇ ਕਿਸੇ ਨਾਲ ਫੋਟੋ ਪਾ ਦਿੰਦਾ, ਕਦੇ ਕਿਸੇ ਨਾਲ ਫੋਟੋ ਪਾ ਦਿੰਦਾ ਜੀ ਇਹ ਡੇਲੀ।
ਅੱਛਾ, ਤੇ ਤੁਸੀਂ ਵਿਸ਼ਵਾਸ ਕਿੱਦਾਂ ਕੀਤਾ ਇਸ ਤੇ ਫਿਰ?
ਹਾਂਜੀ, ਬਸ ਵਿਸ਼ਵਾਸ 'ਚ ਆ ਗਏ ਜੀ, ਚਲੋ ਮੈਂ ਕਿਹਾ ਕਰਵਾ ਦੇਣਗੇ ਜੀ।
ਤੇ ਪਰਮਜੀਤ ਪੰਮਾ ਕਿੱਦਾਂ ਮਿਲਿਆ ਜੀ ਤੁਹਾਨੂੰ, ਜਿਸ ਤਰ੍ਹਾਂ ਤੁਸੀਂ ਕਿਹਾ ਹੈ?
ਇਹ ਤਾਂ ਉਧਰ ਸਾਡੇ ਏਰੀਆ ਦਾ, ਮੈਂ ਇਹਨੂੰ ਜਾਣਦਾ ਸੀ, ਇਹ ਮੈਨੂੰ ਉੱਥੇ ਮਿਲ ਗਿਆ ਸੀ ਵਿਜੀਲੈਂਸ ਦਫ਼ਤਰ ਹੀ।
ਅੱਛਾ,
ਉਹ ਚਾਹ ਵਾਲੇ ਕੋਲ ਬੈਠਾ, ਮੈਂ ਵੀ ਚਾਹ ਪੀਣ ਲੱਗ ਗਿਆ ਸੀ।
ਇਹ ਕੀ ਕੰਮ ਕਰਦਾ ਹੈ?
ਪਤਾ ਨਹੀਂ ਜਿਹਦਾ ਕੰਮ ਦਾ ਕੁੰਮ ਦਾ ਕੋਈ ਨਹੀਂ ਪਤਾ ਕੀ ਕਰਦਾ ਕੀ ਨਹੀਂ।
ਯਾਨੀ ਜਿਹੜੇ ਪੈਸੇ ਮੰਗੇ ਸੀ ਵਿਜੀਲੈਂਸ ਦੇ ਨਾਮ ਤੇ ਇਹਨਾਂ ਨੇ ਮੰਗੇ ਸੀ?
ਹਾਂ, ਹਾਂਜੀ, ਵਿਜੀਲੈਂਸ ਦੇ ਨਾਮ ਤੇ ਮੰਗੇ ਸੀ ਜੀ।
ਪਹਿਲੇ ਵੀ ਤੁਹਾਡੇ ਨਾਲ ਕਦੀ ਇਹ ਗੱਲਬਾਤ ਹੋਈ ਹੈ, ਪੈਸੇ ਪੂਸੇ ਕਦੀ ਵੀ ਕਿਸੇ ਕੰਮ?
ਨਾ, ਪਹਿਲਾਂ ਕੋਈ ਗੱਲਬਾਤ ਨਹੀਂ, ਉਦੋਂ ਹੋਈ ਸੀ। ਉਸ ਤੋਂ ਬਾਅਦ ਮੇਰਾ ਫੋਨ ਇਹਨਾਂ ਨੂੰ ਹੁਣ 2.5-3 ਮਹੀਨੇ ਹੋ ਗਏ, ਮੇਰਾ ਫੋਨ ਇਹਨਾਂ ਨੇ ਚੱਕਣਾ ਬੰਦ ਕਰਤਾ ਸੀ ਜੀ।
ਹੁਣ ਪੁਲਿਸ ਨੇ ਫੜ ਲਿਆ ਦੋਨਾਂ ਨੂੰ?
ਹਾਂ, ਫੜ ਲਿਆ ਜੀ ਇੱਥੇ ਜੀ। ਹੁਣ ਦੇਖੋ ਹੁਣ ਕੀ ਕਾਰਵਾਈ ਹੁੰਦੀ ਹੈ ਜੀ, ਕੀ ਕਰਦੇ ਆ ਕਾਰਵਾਈ।
ਤੁਹਾਨੂੰ ਹੁਣ ਪੇਮੈਂਟ ਵਾਪਸ ਚਾਹੀਦੀ ਕੀ?
ਹਾਂ, ਪੇਮੈਂਟ ਵਾਪਸ ਚਾਹੀਦੀ ਜੀ, ਮੈਂ ਤਾਂ ਬਹੁਤ ਤੰਗ ਚੱਲ ਰਿਹਾ ਜੀ। ਮੇਰਾ ਤਾਂ ਮੈਂ ਪਤਾ ਨਹੀਂ ਕਿਵੇਂ ਪੇਮੈਂਟ ਦਿੱਤੀ ਸੀ ਜੀ। ਮੇਰਾ ਤਾਂ ਐਂ ਸ਼ਰੀਕੇ ਲੱਗਦਾ ਤਾਂ ਜੀ। ਪਹਿਲਾਂ ਮੈਨੂੰ ਐਵੇਂ ਹੀ ਕਿਸੇ ਝੂਠੇ ਕੇਸ 'ਚ ਉਹ ਮੇਰੇ ਤਾਏ ਦੇ ਮੁੰਡੇ ਨੇ ਫਸਾ ਲਿਆ ਸੀ, ਉਹ ਵੀ ਚਲੋ ਜਾਂਚ ਦੇ ਵਿੱਚ ਮੈਂ ਬਾਹਰ ਆ ਗਿਆ ਸੀ ਜੀ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।